ਅੱਜ ਦਾ ਪ੍ਰੋਗਰਾਮ ਵਿਸ਼ਾ ਮੈਂ ਪਹਿਲਾਂ ਦਸਤਾਰਾਂ ਦਾ ਜ਼ਿਕਰ ਕੀਤਾ ਸੀ, ਹੁਣ ਵਿਸ਼ਾ ਵਿੱਚੋਂ ਹੈ ਉਹੀ ਗੁਰਮਤ ਬਨਾਮ ਦੁਰਮਤ। ਗੁਰਮਤ ਦੇ ਉੱਤੇ ਦੁਰਮਤ ਕਿਵੇਂ ਹਮਲਾ ਕਰ ਰਹੀ ਹੈ, ਇਹਦੀ ਗੱਲਬਾਤ ਅੱਜ ਦੇ ਪ੍ਰੋਗਰਾਮ ਦਿਲਾਂ ਦੀ ਸਾਂਝ ਦੇ ਵਿੱਚ। ਦੁਰਮਤ ਨੇ ਜਵਾਬ ਦੇ ਦਿੱਤਾ ਕਿ ਮੈਂ ਗੁਰਮਤ ਨਾਲ ਵਿਚਾਰ ਕਰਨ ਲਈ ਤਿਆਰ ਨਹੀਂ। ਦੋਨੋਂ ਹੱਥ ਖੜੇ ਕਰ ਦਿੱਤੇ ਹੈ, ਪਰੰਤੂ ਹਮੇਸ਼ਾ ਇਹ ਗੱਲ ਕਰਦੇ ਰਹੇ ਨੇ ਕਿ ਮੇਰੇ ਤੋਂ ਉਹ ਭੱਜ ਗਿਆ, ਮੇਰੇ ਤੋਂ ਇਹ ਭੱਜ ਗਿਆ, ਮੇਰੇ ਤੋਂ ਇਹ ਭੱਜ ਗਿਆ। ਅੱਜ ਮੈਂ ਕਹਿਣ ਜੋਗਾ ਹੋ ਗਿਆ ਕਿ ਮੇਰੇ ਤੋਂ ਉਹ ਭੱਜ ਗਿਆ। ਇਹ ਫੇਸਬੁੱਕ ਤੇ ਆਪਣੇ ਜ਼ਰੂਰ ਲਾ ਦਿਓ ਵੀਰ, ਕਿਉਂਕਿ ਇੱਕ ਇੱਕ ਅੱਖਰ ਤੁਸੀਂ ਸੁਣਨਾ ਹੈ। ਲਿਖ ਦਿਓ ਕਿ ਮੈਂ ਸੱਚ, ਹੱਕ ਤੇ ਇਨਸਾਫ ਦੀ ਆਵਾਜ਼ ਤੋਂ ਭੱਜ ਗਿਆ। ਸੱਚ ਦਾ ਸਾਹਮਣਾ ਕਰਨ ਦੇ ਲਈ ਕਈ ਵਾਰੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੁਰਿਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਲੋਕਾਂ ਨੂੰ ਉਪਦੇਸ਼ ਕਰਨ ਲਈ ਨਹੀਂ, ਆਪਣੇ ਤੇ ਇੰਪਲੀਮੈਂਟ ਕਰਨਾ ਹੈ। ਵਾਅਦਾ ਕੀਤਾ, ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ। ਤੁਸੀਂ ਪ੍ਰੋਮਿਸ ਕਰਕੇ ਭੱਜੇ ਹੋ, ਅੱਜ ਵੀ ਜੀ ਆਇਆਂ ਨੂੰ ਹੈ। ਸਵਾਗਤ ਹੈ ਗਿਆਰਾਂ ਵਜੇ ਤੱਕ। ਇੱਕ ਅੱਠ ਸੌ ਚੁਤਾਲੀ ਦੋ ਸੌ ਸੰਤਾਲੀ ਪੰਦਰਾਂ ਸੌ ਪੰਜਾਹ। ਸਰਦਾਰ Prabhdeep Singh ਜੀ, ਪ੍ਰੋਗਰਾਮ ਦਿਲਾਂ ਦੀ ਸਾਂਝ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ
ਬਹੁਤ ਬਹੁਤ ਧੰਨਵਾਦ ਸਰਦਾਰ ਕੁਲਦੀਪ ਸਿੰਘ ਜੀ, ਤੁਹਾਡੇ ਸਾਰੇ ਸੁਣਨ ਵਾਲਿਆਂ ਸਰੋਤਿਆਂ ਨੂੰ ਤੇ ਤੁਹਾਨੂੰ ਵੀ, ਤੇ ਤੁਹਾਡੇ ਪਾਸ ਜੋ ਸਰਦਾਰ ਕੁਲਦੀਪ ਸਿੰਘ ਜੀ ਹੋਰ ਸਾਡੇ ਵੀਰ ਉੱਥੇ ਭਾਈ ਬੈਠੇ ਨੇ, ਉਹਨਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ। ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕੀ ਫਤਿਹ ਜੀ।
ਸਰਦਾਰ Prabhdeep Singh ਜੀ, ਜਿਹੜੀ ਘਟਨਾ ਤੁਹਾਡੇ ਯੂਰਪ ਦੇ ਵਿੱਚ ਵਾਪਰੀ ਹੈ, ਤੁਹਾਨੂੰ ਨੇੜਿਓਂ ਪਤਾ ਲੱਗਾ ਹੈ।
ਹਾਂਜੀ
ਇਹ ਦਸਤਾਰਾਂ ਅਸੀਂ ਜਿਸ ਮੰਚ ਦੇ ਨਾਲ ਮੈਂ ਕੰਮ ਕਰ ਰਿਹਾ ਹਾਂ ਅੱਜ ਕੱਲ੍ਹ ਕੇ ਆਰ ਪੀ ਆਈ ਪੰਦਰਾਂ ਸੌ ਪੰਜਾਹ ਹੈ। ਪਹਿਲਾਂ ਮੈਂ ਸ਼ੇਰੇ ਪੰਜਾਬ ਨਾਲ ਕੰਮ ਕੀਤਾ ਹੈ। ਸ਼ੇਰੇ ਪੰਜਾਬ ਇੱਕ ਇਹੋ ਜਿਹਾ ਮੰਚ ਸੀ ਜਿਹਨੇ ਦੁਨੀਆ ਭਰ ਦੇ ਵਿੱਚ ਕੈਲੰਡਰਾਂ ਦੇ ਵਿੱਚ ਵੀ ਅੱਜ ਆਉਂਦਾ ਦਸਤਾਰ ਦਿਵਸ ਤੇਰਾਂ ਅਪ੍ਰੈਲ ਨੂੰ।
ਹਾਂਜੀ
ਉਹ ਇਸੇ ਮੰਚ ਤੋਂ ਆਰੰਭ ਕੀਤਾ ਸੀ ਕਿ ਅਸੀਂ ਜਿਹੜੇ ਦਸਤਾਰਾਂ ਭੁੱਲ ਚੁੱਕੇ ਹਾਂ ਵਿਦੇਸ਼ਾਂ 'ਚ ਆ ਕੇ, ਉਹਨਾਂ ਨੂੰ ਦਸਤਾਰਾਂ ਬਣਾਈਏ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫ੍ਰੀ ਦਸਤਾਰਾਂ ਵੰਡਣੀਆਂ, ਦਸਤਾਰਾਂ ਬੰਨਣੀਆਂ ਸਿਖਾਉਣੀਆਂ।
ਹਾਂਜੀ
ਇਹ ਇਸੇ ਮੰਚ ਤੋਂ ਆਰੰਭ ਕੀਤਾ ਸੀ।
ਹਾਂਜੀ
ਇਸੇ ਮੰਚ ਤੋਂ ਅੱਜ ਚੌਦਾਂ ਵਰ੍ਹਿਆਂ ਬਾਅਦ ਮੈਨੂੰ ਇਉਂ ਲੱਗ ਰਿਹਾ ਕਿ ਦਸਤਾਰਾਂ ਉਤਰ ਰਹੀਆਂ ਨੇ। ਲਾਹੁਣ ਵਾਲਾ ਕੋਈ ਵਿਦੇਸ਼ੀ ਨਹੀਂ, ਕੋਈ ਬਾਹਰਲੀ ਤਾਕਤ ਨਹੀਂ, ਬਲਕਿ ਸਾਡੇ ਵੀਰ ਜਿਨ੍ਹਾਂ ਦੇ ਤੇਲ ਕਛਹਿਰਾ ਵੀ ਪਾਇਆ, ਉੱਤੋਂ ਦੀ ਕਿਰਪਾਨ ਹੈ, ਉੱਤੇ ਦਸਤਾਰ ਹੈ ਤੇ ਸ੍ਰੀ ਸਾਹਿਬ ਦੇ ਨਾਲ ਦਮਾਲੇ ਬੰਨੇ ਹੋਏ ਨੇ, ਪਰ ਦਸਤਾਰ ਸਿੱਖ ਦੀ ਸਿੱਖ ਲਾਹ ਰਿਹਾ।
ਹਾਂ ਹਾਂ
ਉਹਦੇ ਬਾਰੇ ਤੁਹਾਡਾ ਪ੍ਰਤੀਕਰਮ ਜੀ?
ਵੇਖੋ, ਗੱਲ ਇਹ ਹੈਗੀ ਹੈ ਵੀ ਮਸਲਾ ਜਦੋਂ ਐਸਾ ਮਸਲਾ ਉੱਠਦਾ ਹੈ ਜਾਂ ਐਸਾ ਮਸਲਾ ਪੈਂਦਾ ਹੈ, ਅਸੀਂ ਉਹਨੂੰ ਮਸਲੇ ਨੂੰ ਇਕੱਲੇ ਇੱਕ ਮਸਲੇ ਦੇ ਰੂਪ 'ਚ ਦੇਖ ਲੈਂਦੇ ਹਾਂ।
ਜੀ ਜੀ
ਜਦੋਂ ਐਸਾ ਹੀ ਹਮਲਾ ਸਾਡੇ ਨਾਲ ਹੋਇਆ ਸੀ, ਤੁਸੀਂ ਸਾਡੇ ਤੇ ਪ੍ਰੋਗਰਾਮ ਕੀਤਾ, ਅੱਜ ਪੰਥਪ੍ਰੀਤ ਸਿੰਘ ਤੇ ਹੋਇਆ, ਤੁਸੀਂ ਉਹਨਾਂ ਤੇ ਕੀਤਾ, ਰਣਜੀਤ ਸਿੰਘ ਤੇ ਹੋਇਆ ਸੀ, ਤੁਸੀਂ ਉਹਨਾਂ ਤੇ ਕੀਤਾ, ਤੇ ਉਸ ਤੋਂ ਪਹਿਲਾਂ ਵੀ ਐਸੇ ਪ੍ਰੋਗਰਾਮ, ਐਸੀ ਅਵੇਅਰਨੈਸ ਦੀ ਆਵਾਜ਼ ਤੁਹਾਡੇ ਵੱਲੋਂ ਤੁਹਾਡੇ ਰੇਡੀਓ ਦੇ ਮਾਧਿਅਮ ਰਾਹੀਂ ਬੜੀ ਉਠਾਈ ਗਈ।
ਜੀ
ਪਰ ਪ੍ਰੋਬਲਮ ਇਹ ਆ ਰਹੀ ਹੈ ਵੀ ਅਸੀਂ ਇਹਨੂੰ ਕੱਲਾ ਕੱਲਾ ਨਾ ਲਈਏ ਮਸਲੇ ਨੂੰ, ਇਹਨੂੰ ਇਹਦੀ ਲੜੀ ਜੋੜ ਕੇ ਵੇਖੀਏ।
ਜੀ
ਮੈਂ ਅੱਜ ਤੋਂ ਡੇਢ ਕੁ ਸਾਲ ਪਹਿਲਾਂ ਤੁਹਾਡੇ ਹੀ ਰੇਡੀਓ ਤੋਂ ਇੱਕ ਗੱਲ ਕਹੀ ਸੀ ਵੀ ਜੇ ਸਾਡੇ ਜਾਗਰੂਕ ਅਖਵਾਉਣ ਵਾਲੇ, ਮੇਰੇ ਸਾਰੇ ਜਾਗਰੂਕ ਭਾਈ ਇਹ ਗੱਲ ਸੁਣਦੇ ਹੋਣਗੇ ਹੁਣ, ਜੇ ਸਾਡੇ ਜਾਗਰੂਕ ਅਖਵਾਉਣ ਵਾਲੇ ਇਕੱਠੇ ਨਹੀਂ ਹੁੰਦੇ, ਤਕਰੀਬਨ ਆਪਾਂ ਇਕੱਠੇ ਹੀ ਆ, ਬਹੁਤਾ ਦੂਰ ਨਹੀਂ ਹੈ, ਮਾੜਾ ਮੋਟਾ ਮਤਭੇਦ ਆ ਸਾਡੇ 'ਚ, ਵਿਰੋਧ ਨਹੀਂ, ਮਤਭੇਦ ਹੋਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ।
ਜੀ
ਮਤ ਦੇ ਭੇਦ ਨੇ ਕਿ ਤੁਹਾਡੀ ਅਪਰੋਚ ਕੁਝ ਹੋਰ ਹੈ, ਮੇਰੀ ਕੁਝ ਹੋਰ ਹੈ।
ਜੀ
ਇਹਦਾ ਮਤਲਬ ਇਹ ਨਹੀਂ ਵੀ ਮੇਰਾ ਤੇ ਤੁਹਾਡਾ ਵਿਰੋਧ ਹੈ, ਮਤ ਪਲੱਸ ਭੇਦ, ਮਤ ਦੇ ਭੇਦ, ਡਿਫਰੈਂਸ ਆਫ ਓਪੀਨੀਅਨ।
ਜੀ ਹੂੰ
ਥੋੜੇ ਬਹੁਤੇ ਮਤਭੇਦ ਨੇ, ਬੈਠ ਕੇ ਉਹ ਵੀ ਦੂਰ ਕੀਤੇ ਜਾ ਸਕਦੇ ਨੇ, ਪਰ ਨਹੀਂ, ਸਾਡੇ ਜਿਹੜੇ ਭਾਈ ਨੇ ਉਹ ਕਹਿੰਦੇ ਨੇ ਵੀ ਪਹਿਲਾਂ ਸਾਰੇ ਜਾਣੇ ਇੱਕ ਕਰਾਂ ਇੱਕ ਇੱਕ ਵਾਰ ਸਰਵਿਸ ਕਰਵਾ ਲਈਏ। ਚਲੋ ਮਹਾਰਾਜ ਰੱਖਣ ਵਾਲਾ, ਗੁਰੂ ਰੱਖਣ ਵਾਲਾ, ਅਕਾਲ ਪੁਰਖ ਬੜਾ ਬੇਅੰਤ ਆ, ਰਾਖਾ ਏਕ ਹਮਾਰਾ ਸੁਆਮੀ, ਕਿਉਂਕਿ ਅਸੀਂ ਇੱਕ ਨੂੰ ਮੰਨਣ ਵਾਲੇ ਆ, ਰਾਖਾ ਵੀ ਸਾਡਾ ਉਹੀ ਹੈ। ਵੀ ਜਿਹੜੇ ਪੱਗ ਲਾਹੁਣ ਵਾਲੇ ਆਉਂਦੇ ਨੇ ਉਹ ਵਿਚਾਰੇ ਆਪਣੀਆਂ ਹੱਥਾਂ 'ਚ ਫੜ ਕੇ ਲੈ ਕੇ ਜਾਣੀਆਂ ਪੈਂਦੀਆਂ ਨੇ ਉਹਨਾਂ ਨੂੰ। ਪਰ ਫਿਰ ਵੀ ਸਾਡੇ ਜਿਹੜੇ ਭਾਈ ਨੇ, ਇਹਨਾਂ ਨੂੰ ਮੈਨੂੰ ਇਹ ਨਹੀਂ ਗੱਲ ਆ ਵੀ ਜੇ ਸਮਝ ਕਿਉਂ ਨਹੀਂ ਆ ਰਹੀ। ਦੋ ਹੀ ਤਰ੍ਹਾਂ ਦੀ ਆਜ਼ਾਦੀ ਹੁੰਦੀ ਹੈ।
ਹੂੰ
ਇੱਕ ਗੱਲ ਯਾਦ ਰੱਖਿਓ, ਆਜ਼ਾਦੀ ਸਿਰਫ ਦੋ ਤਰ੍ਹਾਂ ਦੀ ਹੈ। ਤੁਸੀਂ ਭਾਰਤ ਦੇ ਆਜ਼ਾਦੀ ਦੇ ਸੰਕਲਪ ਦੇ ਕੋਲੋਂ ਵੀ, ਉੱਥੋਂ ਵੀ ਤੁਸੀਂ ਇਹ ਐਗਜ਼ਾਮਪਲ ਲੈ ਸਕਦੇ ਜੀ ਵੀ ਇੱਕ ਤੇ ਡੋਮੀਨੀਅਨ ਇੰਡੀਪੈਂਡੈਂਸ ਦੀ ਮੰਗ ਕਰਦਾ, ਦੂਜਾ ਫੁੱਲ ਇੰਡੀਪੈਂਡੈਂਸ ਦੀ ਮੰਗ ਕਰਦਾ। ਜਿਹੜੇ ਮਗਰੋਂ ਗਰਮਦਲੀ ਉੱਠੇ ਸਨ ਉਹ ਫੁੱਲ ਇੰਡੀਪੈਂਡੈਂਸ ਦੀ ਮੰਗ ਕਰਦੇ ਸਨ, ਗਾਂਧੀ ਡੋਮੀਨੀਅਨ ਦੀ ਮੰਗ ਕਰਦਾ। ਹੁਣ ਫਰਕ ਸਿਰਫ ਸਾਡੇ 'ਚ ਇੰਨਾ ਹੀ ਆ ਵੀ ਇੱਕ ਡੋਮੀਨੀਅਨ ਇੰਡੀਪੈਂਡੈਂਸ ਦੀ ਮੰਗ ਕਰ ਰਿਹਾ ਵੀ ਇੰਨੀ ਕੁ ਚੀਜ਼ ਰੱਖ ਲਓ, ਇੰਨੀ ਛੱਡ ਦਿਓ, ਤੇ ਆਹ ਗੱਲ ਆ। ਅਸੀਂ ਕਹਿੰਦੇ ਵੀ ਫੁੱਲ ਇੰਡੀਪੈਂਡੈਂਸ ਦੀ ਗੱਲ ਕਰੀਏ, ਜਿਹੜੀ ਪੂਰਨ ਆਜ਼ਾਦੀ, ਅਸੀਂ ਵਿਪਰ ਦਾ ਕੋਈ ਅੰਸ਼ ਐਕਸੈਪਟ ਨਹੀਂ ਕਰਦੇ, ਅਸੀਂ ਵਿਪਰ ਨੂੰ ਪੂਰਨ ਰੂਪ 'ਚ ਤਿਆਗਦੇ ਹਾਂ। ਅਸੀਂ ਇਸ ਬ੍ਰਾਹਮਣਵਾਦ ਦੇ ਗਲਬੇ ਨੂੰ, ਉਹ ਬ੍ਰਾਹਮਣ ਜੋ ਜਿਹਨੂੰ ਭਗਤ ਕਬੀਰ ਜੀ ਹੋਕਾ ਦੇ ਕੇ ਆਖਦੇ ਨੇ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੂੰ ਆਨ ਬਾਟ ਕਾਹੇ ਨਹੀਂ ਆਇਆ, ਵੀ ਤੂੰ ਆਪਣੇ ਆਪ ਨੂੰ ਬ੍ਰਾਹਮਣ ਉੱਚੀ ਕੁੱਲ ਉੱਚੀ ਆਈਡੀਓਲੋਜੀ ਵਾਲਾ ਸਮਝਣ ਵਾਲਿਆ, ਜੇ ਤੂੰ ਪਵਿੱਤਰ ਹੈ ਤਾਂ ਤੂੰ ਦੂਜੇ ਰਸਤੇ ਥਾਣੀ ਪੈਦਾ ਕਿਉਂ ਨਹੀਂ ਹੋ ਗਿਆ? ਅਸੀਂ ਉਹਨੂੰ ਪੂਰਨ ਤੌਰ ਤੇ ਜਿੰਨਾ ਚਿਰ ਉਹਦਾ ਬਾਈਕਾਟ ਨਹੀਂ ਕਰਦੇ, ਓਨਾ ਚਿਰ ਤੱਕ ਸਾਡੀ ਜੰਗ ਅਧੂਰੀ ਹੈ। ਅਸੀਂ ਕਿਸੇ ਵੇਲੇ ਕਹਿੰਦੇ ਆ ਵੀ ਜੰਗ ਜਿੱਤੀ ਜਾਵੇ, ਉਸ ਤੋਂ ਬਾਅਦ ਮਸਲੇ ਹੱਲ ਕਰਾਂਗੇ। ਐਸੀ ਜੰਗ ਤਾਂ ਤੁਸੀਂ ਇੱਕ ਵਾਰ ਰਣਜੀਤ ਸਿੰਘ ਦੇ ਰਾਜ ਦੇ ਦੌਰਾਨ ਜਿੱਤ ਕੇ ਵੇਖ ਵੀ ਲਈ ਹੈ। ਉਸੇ ਰਾਜ ਦੇ ਦੌਰਾਨ ਤੁਹਾਡੇ ਘਰ ਦੇ ਵਿੱਚ ਰਣਜੀਤ ਸਿੰਘ ਨੂੰ ਜਿਹੜਾ ਵਾ ਚਰਿੱਤਰੋਪਖਿਆਨ ਦੀਆਂ ਕਹਾਣੀਆਂ ਪੜ੍ਹਾ ਪੜ੍ਹਾ ਕੇ ਡੋਗਰਿਆਂ ਨੇ ਤੇ ਉਹ ਉਹਦੇ ਉਹਦੇ ਮਗਰ ਜਿਹੜਾ ਸੀ ਉਹਦੇ ਕਰੈਕਟਰ ਨੂੰ ਖਰਾਬ ਕੀਤਾ। ਪੜ੍ਹੋ ਤੁਸੀਂ ਜਿਹੜਾ ਸਿੱਖ ਇਤਿਹਾਸ। ਪੂਰਨ ਤੌਰ ਤੇ ਆਜ਼ਾਦੀ, ਸਾਨੂੰ ਕੋਈ ਚੌਵੀ ਅਵਤਾਰ ਨਹੀਂ ਚਾਹੀਦੇ, ਲੈ ਜਾਣ ਚੁੱਕ ਕੇ ਆਪਣੇ ਪਰੇ, ਸਾਡਾ ਕੋਈ ਸੰਬੰਧ ਨਹੀਂ ਇਹਦੇ ਨਾਲ। ਕੋਈ ਚਰਿੱਤਰੋਪਾਖਿਆਨ, ਗਿਆਨ ਪ੍ਰਬੋਧ, ਸ਼ਾਸਤਰ ਮਾਲਾ, ਚੰਡੀ ਚਰਿੱਤਰ ਉਕਤ ਬਲਾਸ, ਚੰਡੀ ਚਰਿੱਤਰ ਦੂਜਾ, ਕਾਲ ਕਾਲ ਕੀ ਉਸਤਤ ਜਿਹਨੂੰ ਇਹ ਅਕਾਲ ਕਹਿੰਦੇ ਨੇ, ਕੋਈ ਸਾਡਾ ਇਹਦੇ ਨਾਲ ਸੰਬੰਧ ਨਹੀਂ। ਇਹਨੂੰ ਚੁੱਕ ਕੇ ਆਪਣੇ ਝੋਲੇ 'ਚ ਪਾਓ ਤੇ ਜਿੱਥੇ ਮਰਜ਼ੀ ਪੜ੍ਹੀ ਜਾਓ।
ਕੇਵਲ ਤੇ ਕੇਵਲ ਸਾਡਾ ਸੰਬੰਧ ਗੁਰੂ ਗ੍ਰੰਥ ਨਾਲ ਹੈ। ਸਾਨੂੰ ਸਾਰਿਆਂ ਨੂੰ, ਕਿਉਂਕਿ ਜਿਹੜਾ ਵਿਰੋਧ ਦੀ ਤੁਸੀਂ ਗੱਲ ਕਰਦੇ ਜੇ, ਵਿਰੋਧ ਹੋ ਰਿਹਾ, ਪੱਗਾਂ ਲਹਿ ਰਹੀਆਂ, ਕੀ ਇਹਦੇ ਤੋਂ ਵੀ ਜ਼ਿਆਦਾ ਵਿਰੋਧ ਹੋ ਜਾਏਗਾ ਸਾਡਾ ਜਦੋਂ ਅਸੀਂ ਸਾਰੇ ਜਣੇ ਇੱਕ ਗੱਲ ਆਵਾਜ਼ ਦੇਵਾਂਗੇ ਮਿਲ ਕੇ? ਵਿਰੋਧ ਤਾਂ ਸਾਡਾ ਹੋ ਹੀ ਰਿਹਾ ਹੈ, ਜਿੰਨਾ ਹੋਣਾ ਇਹ ਤੋਂ ਵੱਧ ਨਹੀਂ ਹੋਣਾ। ਪਰ ਪੂਰਨ ਇਨਕਲਾਬ ਦੀ ਗੱਲ ਕਰੀਏ ਇੱਕੇ ਰਹੇ ਵੀ ਆਹ ਸਾਡਾ ਦਾਇਰਾ ਜੇ, ਇਸ ਤੋਂ ਬਾਅਦ ਅਸੀਂ ਨਹੀਂ ਜਾਣਾ। ਜਿਹੜਾ ਕਿਉਂਕਿ ਜਦੋਂ ਪੂਰਨ ਇਨਕਲਾਬ ਦੀ ਗੱਲ ਕਰੋਗੇ, ਆਮ ਸੰਗਤ ਨੂੰ ਵੀ ਇਹ ਭੁਲੇਖਾ ਨਿਕਲੇਗਾ। ਹੁਣ ਅਸੀਂ ਕਿਸੇ ਵੇਲੇ Defensive ਲੜਾਈ ਲੜਦੇ ਹਾਂ, ਜਿੰਨਾ ਚਿਰ Defensive ਲੜਾਈ ਲੜੋਗੇ ਓਨਾ ਚਿਰ ਤੁਹਾਡੇ ਤੇ ਹਮਲੇ ਹੋਣਗੇ। Defensive ਲੜਾਈ ਛੱਡ ਦਿਓ, ਆਪਣਾ ਪੱਖ ਕਲੀਅਰ ਕਰ ਦਿਓ ਵੀ ਮੇਰੇ ਕੋਲ, ਜਿਵੇਂ ਅੱਜ ਕੱਲ੍ਹ ਦੇਸ਼ ਕਰਦੇ ਨੇ ਨਾ, ਅਲੱਗ-ਅਲੱਗ ਦੇਸ਼ ਦੱਸਦੇ ਨੇ ਮੇਰੇ ਤੋਂ ਇੰਨੀ ਨਿਊਕਲੀਅਰ ਪਾਵਰ ਹੈ, ਕੋਈ ਕਹਿੰਦਾ ਮੇਰੇ ਤੋਂ ਇੰਨੀ ਨਿਊਕਲੀਅਰ ਪਾਵਰ ਹੈ, ਕੀ ਉਹ ਇੱਕ ਦੂਜੇ ਤੇ ਸੁੱਟਦੇ ਨੇ?
ਜੀ
ਪਰ ਉਹਨਾਂ ਨੇ ਡਿਕਲੇਅਰ ਕੀਤਾ, ਕੰਕਰੀਟ ਡੈਕਲੇਰੇਸ਼ਨ।
ਜੀ ਹਾਂਜੀ
ਸੋ ਜਿੰਨਾ ਚਿਰ ਤੱਕ ਕੰਕਰੀਟ ਡੈਕਲੇਰੇਸ਼ਨ ਜਾਗਰੂਕ ਜਮਾਤ, ਮੈਂ ਇਹਨਾਂ ਸਾਰੇ ਵੀਰਾਂ ਨੂੰ, ਕੋਈ ਵੀ ਆ ਸਾਡਾ ਵੀਰ, ਭਾਵੇਂ ਉਹ ਮਿਸ਼ਨਰੀ ਜਮਾਤ ਹੈ, ਭਾਵੇਂ ਇੱਧਰ ਪ੍ਰੰਥਪ੍ਰੀਤ ਸਿੰਘ ਹੋਣੀ ਆ, ਭਾਵੇਂ ਸਰਦਾਰ ਰਣਜੀਤ ਸਿੰਘ ਹੋਣੀ ਆ, ਕੋਈ ਵੀ ਸਾਡੀ ਜਾਗਰੂਕ ਜਮਾਤ ਜਿਹੜੀ ਤਤ ਗੁਰਮਤ ਦੇ ਗੁਰੂ ਗ੍ਰੰਥ ਦੀ ਵਿਚਾਰਧਾਰਾ ਦੀ ਗੱਲ ਕਰਦੀ ਹੈ, ਸਾਨੂੰ ਪੂਰਨ ਜਿਹੜਾ ਵਾ, ਕੰਪਲੀਟ ਜਿਹੜਾ ਵਾ, ਇੱਕ ਬੜਾ ਕੰਕਰੀਟ ਡੈਕਲੇਰੇਸ਼ਨ ਕਰਨ ਦੀ ਲੋੜ ਹੈ ਵੀ ਏਕਾ ਗੁਰ ਬਾਣੀ, ਬਾਣੀ ਦੇ ਸੰਬੰਧ ਵਿੱਚ ਵੀ ਸਾਡੀ ਜਿਹੜੀ ਵਿਚਾਰ ਹੈ ਉਹ ਇੱਕ ਇੱਕੋ ਬਾਣੀ ਦੇ ਇੱਕੋ ਗੁਰੂ ਦੇ ਆਧਾਰ ਆਧਾਰ ਤੇ ਹੈ, ਅਸੀਂ ਇਸ ਤੋਂ ਬਾਹਰ ਨਹੀਂ ਜਾਂਦੇ।
ਹੂੰ ਹੂੰ ਏਕਾ ਬਾਣੀ ਜੀ, ਹੂੰ
ਸੋ ਬਾਅਦ ਚ ਜਿਹੜੇ ਹਮਲੇ ਹਮਲੇ ਨੇ, ਫਿਰ ਇਹ ਇਹਨਾਂ ਤੋਂ ਇਹਨਾਂ ਦੀ ਬਹੁਤੀ ਕੋਈ ਪਰਵਾਹ ਨਹੀਂ ਰਹਿੰਦੀ, ਕਿਉਂਕਿ ਸਾਡੀ ਸਟਰੈਂਥ ਹੋਰ ਬਣ ਜਾਂਦੀ ਹੈ। ਸਾਡੀ ਅਸਲ ਦੇ ਵਿੱਚ ਅਸੀਂ ਆਪਸ ਦੇ ਵਿੱਚ ਸਭ ਤੋਂ ਪਹਿਲਾਂ ਇਕੱਠੇ ਹੋਣ ਦੀ ਲੋੜ ਹੈ। ਜੋ ਪ੍ਰੰਥਪ੍ਰੀਤ ਸਿੰਘ ਪ੍ਰੰਥਪ੍ਰੀਤ ਸਿੰਘ ਹੋਣਾ ਦੇ ਨਾਲ, ਇਹਨਾਂ ਭਾਈ ਸਾਹਿਬ ਦੇ ਨਾਲ ਜਰਮਨ ਚ ਹੋਇਆ, ਉਹੀ ਭਾਈ ਰਣਜੀਤ ਸਿੰਘ ਦੇ ਨਾਲ ਪੰਜਾਬ ਦੇ ਵਿੱਚ ਹੋਇਆ।
ਹੂੰ
ਉਹ ਤੋਂ ਦੋ ਮਹੀਨੇ ਪਹਿਲਾਂ ਉਹ ਕੰਮ ਸਾਡੇ ਨਾਲ ਤਰਨਤਾਰਨ ਕਰਨ ਦੀ ਕੋਸ਼ਿਸ਼ ਕੀਤੀ।
ਜੀ
ਪਰ ਤੁਸੀਂ ਇੱਕ ਗੱਲ ਧਿਆਨ ਰੱਖਿਓ, ਤਰਨ ਤਾਰਨ ਵਾਲੇ ਵਿੱਚ ਤੇ ਇਹਨਾਂ ਹਮਲਿਆਂ ਦੇ ਵਿੱਚ ਬੁਨਿਆਦੀ ਫਰਕ ਸੀ।
ਜੀ
ਹਾਲਾਂਕਿ ਜਰਮਨ ਵਾਲਾ ਤੇ ਕੰਪੇਅਰ ਕੀਤਾ ਜਾ ਸਕਦਾ, ਤਰਨ ਤਾਰਨ ਵਾਲਾ ਜਿਹੜਾ ਹਮਲਾ ਸੀ ਜਿਹੜਾ ਸਾਡੇ ਵਾਲਾ, ਉੱਥੇ ਪ੍ਰਚਾਰਕ ਜਿੰਨੇ ਆਏ ਸਨ ਉਹਨਾਂ ਨੂੰ ਖਾਸ ਤੌਰ ਤੇ ਮੈਂ ਬੇਨਤੀ ਕੀਤੀ ਸੀ ਵੀ ਜਿੰਨੇ ਆਉਣਾ ਕਲਮ ਜੇਬ 'ਚ ਰੱਖਿਓ ਤੇ ਆਪਣਾ ਬੰਦੋਬਸਤ ਕਰਕੇ ਆਇਓ।
ਹੂੰ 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 ਹੂੰ
ਮਸਲਾ ਇਹ ਨਹੀਂ ਹੁੰਦਾ ਵੀ ਤੁਸੀਂ ਜਾ ਕੇ ਕਿਸੇ ਦੇ ਸਿਰ 'ਚ ਮਾਰਨੀ ਹੁੰਦੀ, ਮਸਲਾ ਇਹ ਹੁੰਦਾ ਵਾ ਇਹ ਹੱਥ 'ਚ ਤਾਂ ਹੁੰਦੀਆਂ ਨੇ ਵੀ ਜਿਹੜਾ ਸਿਰ 'ਚ ਮਾਰਨ ਵਾਲਾ ਆਵੇ ਨਾ, ਉਹਨੂੰ ਇਹ ਪਤਾ ਹੋਵੇ ਵੀ ਅਗਲੇ ਬੰਨੇ ਤਿਆਰ ਹੈ, ਵੀ ਸਾਡੇ ਕੋਲ ਡੈਕਲੇਰੇਸ਼ਨ ਹੋਵੇ ਵੀ ਅਸੀਂ ਇਸ ਕੰਮ ਲਈ ਤਿਆਰ ਆ, ਪਰ ਚਾਹੁੰਦੇ ਨਹੀਂ ਅਸੀਂ। ਸੋ ਜਦੋਂ ਉਹਨਾਂ ਨੇ ਵੇਖਿਆ, ਤੁਹਾਡੇ ਇਸ ਮੈਂ ਇੱਥੇ ਦੱਸ ਕੇ ਵੀ ਗਿਆ ਸੀ ਵੀ ਕਿਸੇ ਦੀ ਹਿੰਮਤ ਨਹੀਂ ਪਈ, ਅਸੀਂ ਸਾਢੇ ਤਿੰਨ ਚਾਰ ਘੰਟੇ ਸੈਮੀਨਾਰ ਕੀਤਾ, ਬਾਹਰ ਖੜੇ ਰਹੇ। ਉਹ ਡਰਪੋਕ ਕਾਇਰ ਜਿਵੇਂ ਇੱਥੇ ਕਰਦੇ ਸਨ ਜਰਮਨ ਦੇ ਵਿੱਚ, ਮਗਰ ਭੱਜ ਕੇ ਸਕੂਟਰਾਂ ਦੇ ਉੱਤੇ ਮੂੰਹ ਬੰਨੇ, ਮਗਰ ਭੱਜ ਕੇ ਗੱਡੀ ਜਾਨ ਦੀ ਮਾਰ ਕੇ ਜਿਹੜਾ ਦੇਸੀ ਜਾਂ ਗ੍ਰਨੇਡ ਸੁੱਟ ਕੇ ਭੱਜ ਗਏ। ਇਹੋ ਕੰਮ ਇਹਨਾਂ ਨੇ ਭਾਈ ਪ੍ਰੰਥਪ੍ਰੀਤ ਸਿੰਘ ਤੇ ਕਰਨ ਦੀ ਕੋਸ਼ਿਸ਼ ਕੀਤੀ, ਹੱਥ ਦੇ ਵਿੱਚ ਫੜੀ ਫਿਰਦੇ ਨੇ ਜੀ ਉਹ ਅੱਖਾਂ 'ਚ ਪਾਉਣ ਵਾਲੀ ਸਪਰੇਅ। ਉਹ ਬੇਵਕੂਫੋ, ਜਾਹਿਲੋ, ਇਹ ਇਹ ਬੰਦੇ ਜਿਹੜੇ ਨੇ ਇਹਨਾਂ ਨੂੰ ਕਿਹੜੀ ਕੈਟਾਗਰੀ 'ਚ ਲਿਆਉਂਦੇ ਜੇ ਤੁਸੀਂ, ਕਿਹੜੇ ਪ੍ਰਚਾਰ ਦੀ ਗੱਲ ਕਰਦੇ ਨੇ?
ਜੀ
ਫਿਰ ਐਲਾਨ ਕਰ ਰਹੇ ਨੇ ਵੀ ਪੱਗ ਲਾਹ ਦਿਓ। ਕਿਹਦੀ ਪੱਗ ਲਾਹੁਣਾ ਚਾਹੁੰਦੇ ਨੇ?
ਹਾਂਜੀ ਜੀ
ਕਿੱਥੋਂ ਮਿਲੀ ਸੀ ਪੱਗ ਇਹਨਾਂ ਨੂੰ? ਇਹ ਪੱਗ ਤੇ ਅਧਿਕਾਰ ਹੈ ਇਹਨਾਂ ਦਾ? ਮੈਨੂੰ ਲੱਗਦਾ ਵੀ ਕਿਉਂਕਿ ਜਿਹੜੀ ਅਸਲ ਦੇ ਵਿੱਚ ਇਹ ਵੇਖਿਓ ਸਰਦਾਰ ਕੁਲਦੀਪ ਸਿੰਘ ਜੀ, ਸਿੱਖੀ ਦੇ ਹੋਂਦ ਚ ਆਉਣ ਤੋਂ ਪਹਿਲਾਂ ਕਿਸੇ ਨੂੰ ਅਧਿਕਾਰ ਨਹੀਂ ਸੀ ਪੱਗ ਬੰਨ੍ਹਣ ਦਾ, ਜਿਹੜੇ ਕਿਉਂਕਿ ਸਿੱਖੀ ਧਾਰਨ ਕੀਤੀ ਹੈ ਬ੍ਰਾਹਮਣ ਨੇ ਨਹੀਂ।
ਜੀ
ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ।
ਜੀ
ਸਿੱਖੀ ਧਾਰਨ ਕਰਨ ਵਾਲੇ ਉਹ ਸਨ ਜਿਹੜੇ ਇਹਨਾਂ ਦੇ ਦਬਾਏ ਹੋਏ ਸਨ, ਸਵਰਨ ਜਾਤੀਆਂ ਦੇ, ਜਿਹੜੇ ਇਹਨਾਂ ਵਿਪਰਾਂ ਦੇ ਦਬਾਏ ਹੋਏ ਸਨ, ਇਹਨਾਂ ਦੇ ਧਰਮ ਤੋਂ ਅੱਕ ਚੁੱਕੇ ਸਨ, ਉਹਨਾਂ ਨੇ ਸਿੱਖੀ ਧਾਰਨ ਕੀਤੀ।
ਜੀ ਹੂੰ ਹੂੰ
ਉਹਨਾਂ ਨੂੰ, ਉਹਨਾਂ ਗਰੀਬ ਗਰੀਬਾਂ ਨੂੰ ਨਵਾਜਿਆ ਮੇਰੇ ਗੁਰੂ ਨੇ। ਅਸੀਂ ਉਹਨਾਂ ਦੇ ਵਿੱਚ ਆਉਂਦੇ ਹਾਂ ਸਾਰੇ, ਜੱਟ ਹੋਣ, ਝੀਰ ਹੋਣ, ਮਹਿਰੇ ਹੋਣ, ਜੋ ਮਰਜ਼ੀ ਹੋਵੇ ਜਾਤ ਦੇ ਰੂਪ ਦੇ ਵਿੱਚ ਅਸੀਂ ਸਾਰੇ ਉਹਨਾਂ ਚ ਆਉਂਦੇ ਹਾਂ।
ਹੂੰ ਹੂੰ ਜੀ
ਉਹਨਾਂ ਦੇ ਸਿਰਾਂ ਤੇ ਪੱਗਾਂ ਰੱਖੀਆਂ। ਇਹਨਾਂ ਨੂੰ ਕਹੇ ਜਾਓ ਜਾ ਕੇ ਰਾਜਪੂਤਾਨੇ ਇਲਾਕਿਆਂ ਦੇ ਵਿੱਚ ਪੱਗ ਬੰਨ੍ਹ ਕੇ ਦਿਖਾ ਦੇਣ, ਚਪੇੜਾਂ ਮਾਰਦੇ ਨੇ ਮੂੰਹ ਤੇ ਕਰਕੇ। ਇੱਥੇ ਤੁਹਾਨੂੰ ਪੱਗਾਂ ਬਖਸ਼ੀਆਂ, ਮਾਨ ਬਖਸ਼ਿਆ।
ਹੂੰ
ਇਹ ਜਿੰਨੇ ਇੱਥੇ ਜਰਮਨ ਦੇ ਵਿੱਚ ਮਾਨ ਦੇ ਬੰਦੇ, ਧੁੰਮੇ ਦੇ ਬੰਦੇ, ਧੁੰਮਾ ਕੌਣ ਆ ਤੁਹਾਨੂੰ ਨਹੀਂ ਪਤਾ? ਧੁੰਮਾ ਕੌਣ ਆ? ਸਿੱਧਾ ਏਜੰਸੀਆਂ ਦਾ ਬੰਦਾ, ਜਿਹਦਾ ਸਬੰਧ ਏਜੰਸੀਆਂ ਨਾਲ ਜੁੜਦਾ ਹੋਵੇ, ਲੈ ਕੇ ਆਉਣ ਵਾਲਾ ਉਹਨੂੰ ਕੇ ਪੀ ਐਸ ਗਿੱਲ, ਉਹਦੇ ਬੰਦੇ ਉੱਥੇ ਜਾ ਕੇ ਤੇ ਪੱਗਾਂ ਲਾਹ ਰਹੇ ਨੇ। ਸਿੱਧਾ ਇਹਦੇ 'ਚ ਸਾਨੂੰ ਪਤਾ ਲੱਗਦਾ ਹੈ ਕਿ ਇਹ ਏਜੰਸੀਆਂ ਦੀ ਚਾਲ ਹੈ ਤੁਹਾਨੂੰ ਡੀਫੇਮ ਕਰਨ ਵਾਸਤੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ, ਕਿਉਂਕਿ ਸਿੱਖ ਦੀ ਪਗੜੀ ਸੋਵਰਨਟੀ ਦੀ ਨਿਸ਼ਾਨੀ ਹੈ।
ਜੀ
ਸੋਵਰਨਟੀ ਸਮਝਦੇ ਜੇ? ਸਿੱਖ ਦੀ ਪਗੜੀ ਜਿਹੜੀ ਹੈ, ਇਹੋ ਹੀ ਪਗੜੀ ਹੈ ਇਹਦੀ ਕੌਮੀਅਤ ਦੇ ਸਿਧਾਂਤ ਨੂੰ ਰਿਪਰੈਜ਼ੈਂਟ ਕਰਦੀ। ਜਦੋਂ ਤੁਹਾਡੇ ਸਿਰ ਤੋਂ ਪਗੜੀ ਉਤਾਰ ਦਿੱਤੀ, ਇਹ ਜਰਮਨ ਵਾਲੇ ਕਿਹੜੇ ਖਾਲਿਸਤਾਨ ਦਾ ਨਾਅਰਾ ਲਾਉਣਗੇ? ਇਹ ਬਹੁਤੇ ਪੱਗਾਂ ਲਾਹੁਣ ਵਾਲੇ ਕਹਿੰਦੇ ਸਨ ਜੀ ਅਸੀਂ ਖਾਲਿਸਤਾਨ ਦੇ ਖਾਲਿਸਤਾਨ ਦੇ ਨਾਅਰੇ ਲਾਉਣ ਵਾਲੇ, ਅਸੀਂ ਖਾਲਸਾ ਰਾਜ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ। ਕਿਹੜੀ ਖਾਲਿਸਤਾਨ ਦੀ ਆਜ਼ਾਦੀ ਦੀ ਗੱਲ ਕਰਦੇ ਨੇ? ਤੁਹਾਡਾ ਪ੍ਰੋਗਰਾਮ ਸੁਣਦੇ ਹੋਣਗੇ ਸਾਰੇ, ਫੋਨ ਕਰਨ ਦੱਸਣ ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਨੇ। ਪਤਾ ਜਿਹੜੇ ਖਾਲਿਸਤਾਨ ਦੇ ਵਿੱਚ ਇਹ ਸੰਕਲਪ ਹੋਵੇ ਵੀ ਕਿਸੇ ਫਰੀਡਮ ਆਫ ਸਪੀਚ ਦੇ ਇੱਕ ਬੰਦਾ ਬੋਲ ਰਿਹਾ ਹੈ, ਉਹਦੀ ਫਰੀਡਮ ਆਫ ਸਪੀਚ ਨੂੰ ਜਿਹੜਾ ਵਾ ਖੋਹ ਕੇ ਉਹਦੀ ਪੱਗ ਲਾਹੁਣੀ ਹੈ, ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਨੇ ਜੀ? ਇਹ ਅਸਲ ਦੇ ਵਿੱਚ ਏਜੰਸੀ ਆਪਰੇਟਡ ਜਿੰਨਾ ਵੀ ਉੱਥੇ ਕੰਮ ਹੋਇਆ, ਵਰਤਾਰਾ ਵਾਪਰਿਆ, ਏਜੰਸੀਆਂ ਦਾ ਕਰਵਾਇਆ ਏ।
ਹੂੰ ਹੂੰ ਹੂੰ
ਮਾਨ ਦੇ ਬੰਦੇ ਜਿਹੜੇ ਉੱਥੇ ਸਨ, ਤੁਰੇ ਫਿਰਦੇ ਸਨ ਮਾਨ ਦੇ ਬਹੁਤੇ, ਮੈਂ ਮਾਨ ਦਾ ਬਾਰ-ਬਾਰ ਨਾਮ ਤਾਂ ਲੈ ਰਿਹਾ, ਮਾਨ ਬੜਾ ਖਤਰਨਾਕ ਬੰਦਾ ਜੇ, ਏਜੰਸੀਆਂ ਦਾ ਬੰਦਾ ਜੇ, ਉਹੋ ਹੀ ਕੰਮ ਕਰਵਾਉਣ ਵਾਲੇ ਆ ਪਿੱਛੋਂ, ਮਾਨ ਹੋ ਜੇ ਜਾਂ ਧੁੰਮਾ ਹੋ ਜੇ। ਸੋ ਇਹ ਏਜੰਸੀਆਂ ਦੇ ਰਾਹੀਂ ਤੁਹਾਡੀ ਪੱਗ ਦੇ ਉੱਤੇ ਹਮਲਾ ਕੀਤਾ ਗਿਆ ਹੈ।
ਇੱਕ ਇੱਕ ਮਿੰਟ ਇੱਕ ਮਿੰਟ ਮੈਂ ਥੋੜਾ ਜਿਹਾ ਤੁਹਾਨੂੰ ਰੋਕਦੇ ਹਾਂ। ਮਾਨ ਸਾਹਿਬ ਤਾਂ ਕੱਲ ਬਿਆਨ ਆਇਆ ਕਿ ਇਹ ਆਮ ਆਦਮੀ ਪਾਰਟੀ ਦੇ ਬੰਦਿਆਂ ਦਾ ਕੰਮ ਹੈ ਜਿਨ੍ਹਾਂ ਨੇ ਦਸਤਾਰਾਂ ਲੁਹਾਈਆਂ ਨੇ।
ਹਾਂਜੀ,
ਇਹਦੇ ਬਾਰੇ ਆਪਾਂ ਗੱਲਬਾਤ ਸਰਦਾਰ ਅਵਤਾਰ ਸਿੰਘ ਉਹਨਾਂ ਨਾਲ ਕਰਾਂਗੇ। ਉਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੇ ਸ਼ਾਇਦ ਮੇਰਾ ਖਿਆਲ ਹੈ ਇੱਕ ਉੱਥੇ ਪ੍ਰਧਾਨ ਨੇ ਇਟਲੀ ਦੇ ਵਿੱਚ ਜਾਂ ਜਰਮਨੀ ਦੇ ਵਿੱਚ ਸਰਦਾਰ ਸੋਹਣ ਸਿੰਘ ਕੰਗ, ਜਿਨ੍ਹਾਂ ਦਾ ਮੈਂ ਬਿਆਨ ਪੜ੍ਹ ਰਿਹਾ ਸੀ, ਉਹ ਬਿਆਨ ਦੇ ਰਹੇ ਸਨ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਮਾਨ ਦਾ ਉਸ ਯੂਰਪ ਦਾ ਪ੍ਰਧਾਨ ਆ, ਜਿਨ੍ਹਾਂ ਦੇ ਰਾਹੀਂ ਇਹ ਗੱਲਬਾਤ ਹੋਈ ਸੀ, ਪਰੰਤੂ ਮਾਨ ਸਾਹਿਬ ਖੁਦ ਕਹਿ ਰਹੇ ਨੇ ਕਿ ਇਹ ਆਮ ਆਦਮੀ ਪਾਰਟੀ ਦਾ ਕੰਮ ਹੈ।
ਹੂੰ ਹੂੰ ਹਾਂਜੀ, ਇਹ ਹੈਲੋ, ਹਾਂਜੀ, ਮੈਂ ਕਹਿ ਰਿਹਾ ਵੀ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਜੇ, ਮੈਂ ਉਹਨਾਂ ਬਾਰੇ ਇਨਫੋਰਮੇਸ਼ਨ ਇਕੱਠੀ ਕੀਤੀ, ਕਿਉਂਕਿ ਮੈਂ ਇਹਨਾਂ ਨੂੰ ਜਿੰਨੇ ਵੀ ਉੱਥੇ ਝੋਲੀ ਚੁੱਕ ਨੇ ਮੈਂ ਸਾਰਿਆਂ ਨੂੰ ਜਾਣਦਾ ਨਹੀਂ, ਕਿਉਂਕਿ ਜਾਣਨ ਦੀ ਜ਼ਰੂਰਤ ਵੀ ਨਹੀਂ ਇਹਨਾਂ ਝੋਲੀ ਚੁੱਕਾਂ ਨੂੰ। ਪਰ ਇਹਨਾਂ ਬਾਰੇ ਜਿਹੜੀ ਇਨਫੋਰਮੇਸ਼ਨ ਮੈਂ ਇਕੱਠੀ ਕੀਤੀ ਹੈ, ਇਹ ਅਸਲ ਦੇ ਵਿੱਚ ਇਹ ਮਾਨ ਦੇ ਜਿਹੜੇ ਨੇ ਉਹਦੇ ਆਪਰੇਸ਼ਨ ਨੂੰ ਜਿਹੜਾ ਇਹ ਇੱਥੇ ਸਪਰੈਡ ਕਰਦੇ ਨੇ, ਜੋ ਮਾਨ ਦਾ ਏਜੰਡਾ ਹੈ ਉਹਨੂੰ ਸਪਰੈਡ ਕਰਦੇ ਨੇ।
ਜੀ
ਮਾਨ ਦਾ ਏਜੰਡਾ ਕੀ ਹੈ? ਮੈਂ ਅੱਗੇ ਵੀ ਇਸੇ ਰੇਡੀਓ ਤੋਂ ਮਾਨ ਦਲੀਏ ਕਿਸੇ ਨੂੰ ਵੀ ਕੋਈ ਆ ਜਾਏ, ਮੈਨੂੰ ਇੱਕ ਗੱਲ ਦਾ ਜਵਾਬ ਦੇਵੇ ਵੀ ਜਿਹੜਾ ਮਾਨ ਜੇਲ੍ਹ ਚੋਂ ਸੁੱਟਣ ਛੁੱਟਣ ਵਾਸਤੇ ਚਿੱਠੀਆਂ ਲਿਖਦਾ ਏ ਤੇ ਤਰਲੇ ਮਾਰਦਾ ਏ ਵੀ ਦੁਹਾਈ ਰੱਬ ਦੀ, ਮੈਂ ਤੁਹਾਡੇ ਸਾਹਮਣੇ ਬੇਨਤੀ ਕਰਦਾ ਜੀ ਮੈਨੂੰ ਛੱਡ ਦਿਓ, ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ ਵੀ ਮਾਨ ਦਾ ਕਿਹੜਾ ਸੋਵਰਨਟੀ ਦਾ ਸੰਕਲਪ ਸੀ ਵੀ ਜਿੱਥੇ ਇੱਕ ਬੰਦਾ।
ਹੂੰ ਹੂੰ ਇਹ ਆਪਣਾ ਸਰਦਾਰ Prabhdeep Singh ਜੀ, ਆਪਾਂ ਇਸ ਵਿਸ਼ੇ ਵੱਲ, ਮਾਨ ਸਾਹਿਬ ਦੇ ਵਿਸ਼ੇ ਵੱਲ ਨਾ ਜਾਈਏ।
ਹਾਂਜੀ
ਉਹ ਸਰਦਾਰ ਅਤਿੰਦਰਪਾਲ ਸਿੰਘ ਉਹਨਾਂ ਨੇ ਬਹੁਤ ਕਲੀਅਰ ਕੀਤਾ ਸੀ, ਔਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਜਿਹੜੇ ਉਹਨਾਂ ਦੇ ਜਨਰਲ ਸਕੱਤਰ ਨੇ, ਮੇਰੀ ਉਹਨਾਂ ਨਾਲ ਦੋ ਤਿੰਨ ਵਾਰੀ ਗੱਲਬਾਤ ਵੀ ਹੋਈ ਸੀ। ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਆ ਕੇ ਆਪਣਾ ਪੱਖ ਵੀ ਜ਼ਰੂਰ ਰੱਖੋ। ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਕਾਲਰ, ਕੋਈ ਵੀ ਸਰੋਤਾ ਜਾਂ ਕੋਈ ਵੀ ਮੇਰਾ ਮਹਿਮਾਨ ਕਿਸੇ ਦੇ ਉੱਤੇ ਇਸ ਤਰ੍ਹਾਂ ਦੋਸ਼ ਲਾਵੇ ਕਿ ਤੁਸੀਂ ਆਪਣਾ ਸਪਸ਼ਟੀਕਰਨ ਦਿਓ। ਤੇ ਉਹਨਾਂ ਵੱਲੋਂ ਜਵਾਬ ਇਹ ਸੀ ਕਿ ਅਸੀਂ ਸਪਸ਼ਟੀਕਰਨ ਹੁਣ ਰੇਡੀਓ ਤੇ ਨਹੀਂ, ਪਟਿਆਲੇ ਜਾ ਕੇ ਅਤਿੰਦਰਪਾਲ ਸਿੰਘ ਦੇ ਘਰੇ ਦੇਵਾਂਗੇ, ਪਟਿਆਲੇ 'ਚ ਦੇਵਾਂਗੇ। ਹੁਣ ਇਹ ਨਹੀਂ ਪਤਾ ਵੀ ਕਿਸ ਤਰ੍ਹਾਂ ਦਾ ਦੇਣਾ, ਇਹ ਪ੍ਰਮਾਤਮਾ ਜਾਣਦਾ। ਹੁਣ ਜਿਹੜੀ ਇਹ ਸਾਰੀ ਗੱਲਬਾਤ ਹੋਈ ਹੈ, ਮੈਂ ਸਿਰਫ ਵਾਪਸੀ ਉੱਥੇ ਹੀ ਲਿਆਵਾਂ, ਕਿਸੇ ਤੇ ਆਪਾਂ ਨੂੰ ਦੋਸ਼ ਲਾਉਣ ਤੋਂ ਪਹਿਲਾਂ ਜਿਹੜਾ ਕੰਮ ਇਹ ਜਰਮਨੀ ਦੇ ਵਿੱਚ ਹੋਇਆ, ਕੀ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਤੇ ਪ੍ਰਚਾਰ ਕਰਨ ਵਾਲਾ ਕੋਈ ਵੀ ਵਿਅਕਤੀ, ਕੋਈ ਵੀ ਪ੍ਰਚਾਰਕ, ਉਹਨੂੰ ਇਸੇ ਤਰ੍ਹਾਂ ਘੇਰਿਆ ਜਾਇਆ ਕਰੇਗਾ ਕਿ ਤੁਸੀਂ ਸੱਚ ਦਾ ਪ੍ਰਚਾਰ ਕਿਉਂ ਕਰ ਰਹੇ ਹੋ? ਇਹਦਾ ਮਤਲਬ ਇਹ ਹੋਇਆ, ਗੱਲ ਕਲੀਅਰ ਇੱਥੇ ਹੁੰਦੀ ਹੈ ਤੁਹਾਡੀ ਸਾਰੀ ਗੱਲਬਾਤ ਤੋਂ ਕਿ ਪਿੱਛੇ ਕੁਝ ਸ਼ਕਤੀਆਂ ਤੇ ਤਾਕਤਾਂ ਸਾਡੇ ਰੂਪ ਦੇ ਵਿੱਚ, ਸਾਡੇ ਭੇਸ ਦੇ ਵਿੱਚ ਬੈਠੀਆਂ ਨੇ, ਜਿਹੜੀਆਂ ਨਹੀਂ ਚਾਹੁੰਦੀਆਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਚਾਰ ਦੁਨੀਆ ਦੇ ਵਿੱਚ ਫੈਲੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਕਾਰਨ ਸਰਦਾਰ ਕੁਲਦੀਪ ਸਿੰਘ ਜੀ, ਤੁਸੀਂ ਇਹ ਵੇਖੋ ਵੀ ਕੀ ਉਹ ਸ਼ਕਤੀਆਂ ਜਿਹੜੀਆਂ ਨੇ, ਇਹ ਜਿੱਦਾਂ ਭਾਰਤ ਦੇ ਮੀਡੀਏ ਤੇ ਰਮਾਇਣ, ਮਹਾਭਾਰਤ ਜਾਂ ਐਸੇ ਡਰਾਮੇ ਬਣੇ ਨੇ ਤੇ ਉਹਦੇ ਵਿੱਚੋਂ ਇੱਕ ਸ਼ਕਤੀ ਨਿਕਲਦੀ, ਇੱਕ ਤੀਰ ਦੇ ਵਿੱਚੋਂ ਪੰਜਾਹ ਤੀਰ ਨਿਕਲਦੇ ਨੇ, ਸੈਨਾ ਨੂੰ ਵੱਜਦੇ ਨੇ, ਸੈਨਾ ਡਿੱਗ ਪੈਂਦੀ ਹੈ।
ਜੀ ਜੀ ਹੂੰ
ਕੀ ਸ਼ਕਤੀਆਂ ਕੋਈ ਐਸਾ ਹਥਿਆਰ ਵਰਤ ਰਹੀਆਂ ਨੇ?
ਹੂੰ
ਨਹੀਂ।
ਹੂੰ
ਉਹਨਾਂ ਨੇ ਜੋ ਹਥਿਆਰ ਵਰਤਣਾ ਸੀ ਵਰਤ ਦਿੱਤਾ ਤੁਹਾਡੇ ਤੇ, ਤੁਹਾਡਾ ਲਿਟਰੇਚਰ ਵਿਗਾੜ ਦਿੱਤਾ ਉਹਨਾਂ ਨੇ।
ਜੀ
ਜੇ ਤੁਸੀਂ ਇਤਿਹਾਸਾਰਥ ਪੱਖ ਤੋਂ ਦੇਖਦੇ ਜੇ, ਤੁਹਾਡਾ ਲਿਟਰੇਚਰ ਡਿਲੂਟ ਕਰ ਦਿੱਤਾ, ਫਿਰ ਲਿਟਰੇਚਰ ਤੋਂ ਅੱਗੇ ਆ ਜਾਓ, ਲਿਟਰੇਚਰ ਡਿਲੂਟ ਹੋ ਜਾਏਗਾ ਨਾ, ਕੋਈ ਗੱਲ ਨਹੀਂ। ਜੇ ਬੰਦਾ ਸਿੰਘ ਬਹਾਦਰ ਦਾ ਸੰਕਲਪ ਜਾਂ ਤੁਹਾਡਾ ਸਿੱਖ ਇਤਿਹਾਸ ਉਹਨਾਂ ਨੇ ਡਿਲੂਟ ਕਰ ਦਿੱਤਾ ਤੇ ਕੋਈ ਵੱਡੀ ਗੱਲ ਨਹੀਂ। ਉਹਨੂੰ ਸੋਧਣ ਵਾਸਤੇ ਸਾਡੇ ਕੋਲ ਗੁਰੂ ਗ੍ਰੰਥ ਦਾ ਸਿਧਾਂਤ ਸੀ, ਪਰ ਜਿਹੜੇ ਗੁਰੂ ਗ੍ਰੰਥ ਦੇ ਬਰਾਬਰ ਨਵਾਂ ਗ੍ਰੰਥ ਖੜਾ ਕਰ ਦੇਣ, ਜਿਹੜੇ ਤੁਹਾਨੂੰ ਦੁਬਿਧਾ ਦੇ ਵਿੱਚ ਪਾ ਦੇਣ, ਤੁਸੀਂ ਖੜ ਗਏ ਜੇ ਵੀ ਹੁਣ ਮੈਂ ਜਾਵਾਂ ਕਿੱਧਰ ਨੂੰ, ਮੱਥਾ ਟੇਕਾਂ ਕਿੱਧਰਲੇ ਬੰਨੇ, ਫੇਰ ਤੁਹਾਡਾ ਲਿਟਰੇਚਰ ਵੀ ਤੇ ਗ੍ਰੰਥ ਦੋਵੇਂ ਹੀ ਜਿਹੜਾ ਵਾ ਹਮਲੇ ਦੇ ਦਾਇਰੇ ਦੇ ਅੰਦਰ ਆ ਜਾਂਦੇ ਨੇ।
ਜੀ
ਸੋ ਇਸ ਕਰਕੇ ਉਹਨਾਂ ਨੇ ਆਪਣਾ ਕੰਮ ਇੱਕੇ ਨਾਲ ਕਰਨਾ ਹੀ ਕਰ ਦਿੱਤਾ ਹੈ। ਹੁਣ ਉਸੇ ਨੂੰ ਆਧਾਰ ਬਣਾ ਕੇ ਜਿਹੜੇ ਕੁਛ ਉਹਨਾਂ ਨੇ ਸੈੱਲ ਇੱਥੇ ਫਿੱਟ ਕੀਤੇ ਨੇ ਬਾਹਰਲਿਆਂ ਦੇਸ਼ਾਂ ਦੇ ਵਿੱਚ, ਉਹ ਆਮ ਯੂਥ ਨੂੰ ਮਿਸਯੂਜ਼ ਕਰਦੇ ਨੇ।
ਜੀ
ਮੈਂ ਦੇਖਿਆ ਵਾ ਕਈ ਉੱਥੇ ਮੈਂ ਨੌਜਵਾਨ ਕਈ ਵਿਚਾਰੇ, ਮੈਂ ਜਦੋਂ ਜਰਮਨ, ਕਿਉਂਕਿ ਮੈਂ ਜਰਮਨ ਬਹੁਤ ਗਿਆ ਤੇ ਗਾਹੇ ਬਗਾਹੇ ਜਾਂਦਾ ਰਹਿੰਦਾ, ਜਦੋਂ ਵੀਰ ਸੱਦਦੇ ਨੇ, ਤਕਰੀਬਨ ਤੀਹ ਦੇ ਲਾਗੇ ਛਾਗੇ ਉੱਥੇ ਗੁਰਦੁਆਰੇ ਨੇ, ਤੇ ਜਦੋਂ ਵੀ ਸੈਮੀਨਾਰ ਵਗੈਰਾ ਕਰਨ ਵਾਸਤੇ ਵੀਰ ਯਾਦ ਕਰਦੇ ਨੇ ਮੈਂ ਜਾਂਦਾ, ਤੇ ਉੱਥੇ ਮੈਨੂੰ ਕਈ ਵੀਰ ਮੈਂ ਐਸੇ ਵੇਖੇ ਨੇ ਜਿਨ੍ਹਾਂ ਦੀਆਂ ਪੱਗਾਂ ਲੱਥੀਆਂ ਨੇ ਵਿਰੋਧ ਕਰਨ ਵਾਲਿਆਂ ਦੀਆਂ।
ਜੀ ਹੂੰ
ਜਦੋਂ ਮੈਂ ਜਾਂਦਾ ਤੇ ਉਹ ਮੇਰੇ ਨਾਲ ਵੀ ਫੋਟੋਆਂ ਲਵਾਉਂਦੇ ਨੇ।
ਹੂੰ
ਮੈਂ ਕਨਫਰਮ ਕੀਤਾ ਉੱਥੇ ਵੀ ਇਹ ਭਾਈ ਉਹੋ ਹੀ ਨਹੀਂ ਜਿਹਦੀ ਮੇਰੇ ਨਾਲ ਫੋਟੋ ਲੱਥੀ ਸੀ, ਆ ਉਹ ਨਹੀਂ ਜਿਹੜਾ ਮੇਰੇ ਨਾਲ ਵਿਚਾਰ ਕਰਦਾ ਬਹਿ ਕੇ ਆਂਦੇ ਉਹੋ ਹੀ ਹੈ।
ਹੂੰ
ਕਾਰਨ ਕੀ ਹੈ ਵੀ ਮੇਰੀ ਜੋ ਅਸੈਸਮੈਂਟ ਮੈਂ ਮਹਿਸੂਸ ਕਰਦਾ ਵੀ ਜਿਹੜੇ ਨੌਜਵਾਨ ਨੇ ਕੁਛ ਉਹ ਆਉਂਦੇ ਤੇ ਕਿਸੇ ਹੋਰ ਰੀਜ਼ਨ ਨੂੰ ਆ ਗੁਰਦੁਆਰੇ ਵੀ ਕੁਝ ਸਿੱਖਣ ਵਾਸਤੇ ਕੋਈ ਨਵੀਂ ਚੀਜ਼ ਮਿਲੇਗੀ, ਪਰ ਜਿਹੜੇ ਇਹ ਬੰਦੇ ਨੇ ਉਹਨਾਂ ਨੂੰ ਮਿਸਗਾਈਡ ਕਰਕੇ ਆਪਣੇ ਆਪਣੇ ਮਿਸ਼ਨ ਵਾਸਤੇ, ਆਪਣੇ ਪਰਪਸ ਵਾਸਤੇ ਉਹਨਾਂ ਨੂੰ ਵਰਤ ਲੈਂਦੇ ਨੇ।
ਜੀ
ਸੋ ਇਹਨਾਂ ਇਹ ਕੁਛ ਕੁ ਚਿਹਰੇ ਪਹਿਚਾਨਣ ਵਾਲੇ ਨੇ, ਸਾਰੇ ਦੇਸ਼ਾਂ 'ਚ ਬੈਠੇ ਨੇ। ਬਾਕੀ ਜਿਹੜੇ ਤੁਸੀਂ ਆਂਦੇ ਜੇ ਅਗਲੇ ਬੰਨੇ ਲੜਨ ਵਾਲੇ ਨੌਜਵਾਨ ਵਿਚਾਰੇ ਨੇ, ਮੈਨੂੰ ਤੇ ਉਹਨਾਂ ਤੇ ਤਰਸ ਆਉਂਦਾ ਵੀ ਕਿਵੇਂ ਮਿਸਯੂਜ਼ ਹੋ ਰਹੇ ਨੇ, ਕਿਵੇਂ ਇਹਨਾਂ ਦੀਆਂ ਪੱਗਾਂ ਲੱਥੀਆਂ ਨੇ, ਕਿਸੇ ਨੂੰ ਲੰਮੇ ਪਾਇਆ ਪੁਲਿਸ ਨੇ ਥੱਲੇ, ਕੋਈ ਵਿਚਾਰਾ ਪੱਗ ਬੰਨ੍ਹ ਰਿਹਾ ਗੁਰਦੁਆਰੇ ਅੰਦਰ। ਕਿੱਡੀ ਵੇਖੋ ਇਹਦੇ ਨਾਲ ਤੁਸੀਂ ਪੱਗ ਕਿਸੇ ਦੀ ਲਵੇ।
ਹੂੰ
ਪਹਿਲੀ ਤੇ ਗੱਲ ਇਹ ਆ ਵੀ ਜਿਹੜੇ ਉਹ ਮਿਸ਼ਨ ਤੇ ਆਏ ਸਨ ਉਹ ਉਹਨਾਂ ਦਾ ਫੇਲ ਹੋ ਗਿਆ ਤੇ ਪੱਗਾਂ ਉਹਨਾਂ ਦੀਆਂ ਆਪਣੀਆਂ ਲੱਥੀਆਂ, ਪਰ ਉਹ ਵੀ ਸਾਡੇ ਵਾਸਤੇ ਦੁਖਦਾਈ ਹੈ, ਅਸੀਂ ਉਹਦੇ ਤੇ ਖੁਸ਼ੀ ਨਹੀਂ ਮਨਾਉਂਦੇ।
ਹੂੰ ਹੂੰ
ਇੱਕ ਇੱਥੋਂ ਤੁਹਾਡੇ ਅਮਰੀਕਾ ਤੋਂ ਇੱਕ ਜਾਹਿਲ ਜਿਹਾ ਕਿਸਮ ਦਾ ਬੰਦਾ, ਮੈਂ ਉਹਨੂੰ ਅਸੀਂ ਉਹਨੂੰ ਬਹੁਤਾ ਅੱਜ ਤੋਂ ਅੱਠ ਨੌ ਸਾਲ ਪਹਿਲਾਂ ਦੀ ਗੱਲ ਆ, ਅੱਠ ਸਾਲ ਸੱਤ ਅੱਠ ਸਾਲ ਪਹਿਲਾਂ, ਮੈਂ ਉਹ ਉਦੋਂ ਮੇਰੇ ਨਾਲ ਬੜਾ ਉਹ ਬਹਿਸ ਬਸਈਆ ਕਰਦਾ ਹੁੰਦਾ ਸੀ ਤੇ ਮੈਂ ਉਦੋਂ ਦਾ ਤਿਆਗਿਆ ਸੀ ਉਹਨੂੰ ਵੀ ਇਹ ਜਾਹਿਲ ਹੈ, ਬਚਕਾਨਾ ਹਰਕਤਾਂ ਕਰਦਾ ਹੈ, ਬੱਚਿਆਂ ਵਾਲੀਆਂ ਹਰਕਤਾਂ ਕਰਦਾ ਹੈ।
ਜੀ
ਉਸ ਤੋਂ ਬਾਅਦ ਉਹ ਬੜੀਆਂ ਸਾਡੇ ਮਗਰ ਲੱਗਾ ਰਿਹਾ ਵੀ ਕੋਈ ਨਾ ਕੋਈ ਮੇਰੇ ਨਾਲ ਵੀਡੀਓ ਪਾ ਕੇ ਕੋਈ ਮਾੜੀ ਮੋਟੀ ਮੈਨੂੰ ਗੱਲ ਕਰਨਗੇ ਤੇ ਮੇਰੀ ਪ੍ਰਮੋਸ਼ਨ ਹੋਏਗੀ।
ਹੂੰ ਹੂੰ
ਅਸੀਂ ਕਦੀ ਮੂੰਹ ਨਹੀਂ ਲਾਇਆ ਉਹਨੂੰ।
ਹੂੰ
ਪਰ ਧੰਨ ਆ ਸਾਡੇ ਨਿਊਜ਼ੀਲੈਂਡ ਤੋਂ ਰੇਡੀਓ ਚੱਲਦਾ ਵੀਰ, ਉਹਨਾਂ ਨੇ ਪਤਾ ਨਹੀਂ ਕਿਹੜਾ ਇਹਦੇ ਨਾਲ ਸੰਵਾਦ ਕਰਨਾ ਸੀ ਜੀ, ਇਹਨੂੰ ਹੋਕਾ ਦੇ ਦਿੱਤਾ, ਆ ਜਾਓ, ਪਹੁੰਚ ਜਾਓ, ਸੰਵਾਦ ਕਰਨਾ।
ਹੂੰ
ਕਿਹੜਾ ਸੰਵਾਦ ਕਰਨਾ ਸੀ ਉਹਨਾਂ ਨੇ, ਮੈਨੂੰ ਇਹ ਨਹੀਂ ਸਮਝ ਆਈ ਕਿਹੜੇ ਬੰਦੇ ਨਾਲ ਸੰਵਾਦ ਕਰਨਾ ਸੀ ਉਹਨਾਂ ਨਾਲ। ਸੋ ਉਹਨਾਂ ਦੀ ਮਿਹਰਬਾਨੀ ਨਾਲ ਇਹਨੂੰ ਮਿਲ ਗਈ ਪਾਪੂਲੈਰਿਟੀ।
ਅਬ ਹੂੰ
ਪਾਪੂਲੈਰਿਟੀ ਇਸ ਕਰਕੇ ਮਿਲ ਗਈ ਜੀ ਉੱਥੋਂ ਦੀ, ਉੱਥੇ ਵੀ ਏਜੰਸੀਆਂ ਦੇ ਬੰਦੇ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਨੇ ਇਹਨਾਂ ਦੇ ਬੰਦੇ ਬੈਠੇ ਨੇ, ਉਹ ਇਹਦੀ ਸਪੋਰਟ ਤੇ ਆ ਗਏ ਤੇ ਇਹ ਜੀ ਉਹ ਉਹਨਾਂ ਦੇ ਜਾ ਕੇ ਗੁਰਦੁਆਰਿਆਂ 'ਚ ਗੁਰਦੁਆਰੇ 'ਚ ਪਹੁੰਚ ਕੇ ਰੌਲਾ ਰੂਲਾ ਪਾਏ, ਇੰਨੇ ਨਾਲ ਇਹਨੂੰ ਮਿਲ ਗਈ ਪਾਪੂਲੈਰਿਟੀ।
ਹੂੰ ਹੂੰ ਹੂੰ
ਉਹ ਪਾਪੂਲੈਰਿਟੀ ਮਿਲਣ ਕਰਕੇ ਜਿਹੜੀ ਮਰ ਰਹੀਆਂ ਇਹ ਸੰਸਥਾਵਾਂ ਸਨ ਮਾੜੀਆਂ ਮੋਟੀਆਂ ਜੀਆਂ ਜਿਹੜੀਆਂ ਤੁਹਾਡੇ ਆ ਡੇਰੇ ਡੂਰੇ ਜੇ, ਇਹਨਾਂ ਨੇ ਵੇਖਿਆ ਵੀ ਸ਼ਾਇਦ ਸਾਡਾ ਮਸੀਹਾ ਹੈ। ਉਹ ਜਿੱਦਾਂ ਨਿਹਕਲੰਕੀ ਅਵਤਾਰ ਨਹੀਂ, ਇਹ ਨਿਹਕਲੰਕੀ ਅਵਤਾਰ ਸੀ ਉਹਨਾਂ ਦਾ ਵੀ ਇਹ ਇਹ ਇਹੋ ਹੀ ਸਾਡਾ ਹੁਣ ਜਿਹੜਾ ਵਾ ਸਾਨੂੰ ਸਹਾਈ ਹੋਏਗਾ।
ਹੂੰ
ਫਿਰ ਇਹਨਾਂ ਨੂੰ ਸੱਦਣਾ ਸੁੱਦਣਾ ਸ਼ੁਰੂ ਕਰ ਦਿੱਤਾ ਆਸੇ ਪਾਸੇ। ਇਹਦੀ ਮਸ਼ਹੂਰੀ ਕਰਨ ਵਾਲੇ ਵੀ ਸਾਡੇ ਆਪਣੇ ਭਾਈ ਨੇ।
ਜੀ
ਇਹਨੂੰ ਜਿੰਨਾ ਇਗਨੋਰ ਕਰਦੇ ਸੀ, ਕਿਉਂਕਿ ਇਹਦੇ ਅਸਲ ਦੇ ਵਿੱਚ ਇਹ ਕਰਤੂਤ ਦਾ ਮਾਲਕ ਹੀ ਨਹੀਂ, ਕੀ ਗੱਲ ਕਰੇਗਾ। ਅਸੀਂ ਇਹਦੇ ਬਾਪੂ ਜਿਨ੍ਹਾਂ ਨੂੰ ਇਹ ਸੁਣਦਾ ਏ, ਸੁਣਨ ਤੋਂ ਬਾਅਦ ਬੋਲਦਾ ਏ, ਪ੍ਰਿੰਸੀਪਲ ਹਰਭਜਨ ਸਿੰਘ ਹੈ ਜਾਂ ਗੋਗਵਾਣੀ ਹੈ ਜਾਂ ਇਹਨਾਂ ਦਾ ਡਾਕਟਰ ਅਮਰਜੀਤ, ਤੁਸੀਂ ਰੇਡੀਓ ਤੇ ਲਏ ਨੇ, ਅਸੀਂ ਉਹਨਾਂ ਨੂੰ ਸੱਦਿਆ।
ਧਰਮ ਸਿੰਘ।
ਹਰਭਜਨ ਸਿੰਘ ਹੁਣੀ ਅਖੀਰ ਤੇ ਪੇਪਰ ਭੇਜ ਰਹੇ ਨੇ, ਜਿਹੜੇ ਬਾਕੀ ਤਿੰਨ ਵਿਦਵਾਨ ਪਹੁੰਚੇ ਉੱਥੇ ਉਹ ਦੌੜ ਗਏ।
ਹੂੰ
ਤੇ ਅਸੀਂ ਇੱਥੋਂ ਕੀ ਲੈਣਾ ਸੀ ਜੀ? ਜਿਹੜੇ ਇਹਨਾਂ ਦੇ ਸੀਨੀਅਰ ਬੰਦੇ ਸੰਸਥਾਵਾਂ ਨੂੰ ਬਿਲੋਂਗ ਕਰਦੇ ਨੇ, ਕਿਸੇ ਸੁਸਾਇਟੀ ਨਾਲ ਜੁੜੇ ਨੇ, ਕਿਸੇ ਆਰਗੇਨਾਈਜੇਸ਼ਨ ਨਾਲ ਜੁੜੇ ਨੇ, ਜੇ ਉਹੋ ਹੀ ਦੌੜ ਗਏ ਤੇ ਇਹ ਇਹ ਕੌਣ ਹੈ?
ਹੂੰ
ਮੈਨੂੰ ਤਾਂ ਜਦੋਂ ਤੁਸੀਂ ਦੱਸਿਆ ਵੀ ਇਹ ਵੀ ਆ ਰਿਹਾ, ਤਾਂ ਮੈਂ ਤੁਹਾਨੂੰ ਇਹ ਪੁੱਛ ਰਿਹਾ ਸੀ ਵੀ ਇਹ ਕੀ ਕਰੇਗਾ ਆਣ ਕੇ।
ਮੈਨੂੰ
ਪਹਿਲੀ ਤਾਂ ਗੱਲ ਮੈਂ ਤੁਹਾਨੂੰ ਕਿਹਾ ਸੀ ਵੀ ਉਹਨੇ ਆਉਣਾ ਨਹੀਂ। ਦੂਸਰੀ ਗੱਲ ਵੀ ਇਹਨੂੰ ਸੱਦਣਾ ਵੀ ਇਹਦੀ ਮਸ਼ਹੂਰੀ ਕਰਨੀ ਹੈ। ਇਹ ਚਾਹੁੰਦਾ ਹੀ ਮਸ਼ਹੂਰੀ ਹੈ ਵੀ ਮੈਨੂੰ ਮਸ਼ਹੂਰੀ ਮਿਲ ਜਾਏ।
ਨਹੀਂ, ਅਸਲ 'ਚ ਸਰਦਾਰ ਪ੍ਰਭਦੀਪ ਸਿੰਘ ਜੀ, ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ।
ਇਹ ਇੱਥੋਂ ਬੇਇੱਜ਼ਤੀ ਵੀ ਕਰਵਾ ਜਾਂਦਾ ਤੁਹਾਡੇ ਕੋਲ।
ਮੈਨੂੰ ਹਰੇਕ ਵਿਦਵਾਨ ਨੇ ਕਿਹਾ ਕਿ
ਇਹਨੇ ਕਹਿਣਾ ਹੈ ਵੀ ਬਦਨਾਮ ਹੋ ਗਏ ਤਾਂ ਕਿਆ ਨਾਮ ਤੋਂ ਹੋਗਾ, ਵੀ ਬਦਨਾਮ ਹੋ ਗਏ ਤੇ ਫਿਰ ਕਿਹੜੀ ਗੱਲ ਆ, ਮਾੜਾ ਮੋਟਾ ਚਾਰ ਗਾਲਾਂ ਹੀ ਆ ਨਾ, ਤੇ ਚਲੋ ਨਾਮ ਤੇ ਹੋਏਗਾ ਹੀ ਨਾ।
ਜੀ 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 ਸਰ ਪ੍ਰਭਦੀਪ ਸਿੰਘ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਉਂਕਿ ਮੈਨੂੰ ਬਾਕੀ ਵੀ ਸਾਰੇ ਸਿੱਖ ਵਿਦਵਾਨਾਂ ਨੇ ਇਹ ਗੱਲ ਕਹੀ ਸੀ ਕਿ ਕੋਈ ਸਿੱਖ ਵਿਦਵਾਨ ਹੋਵੇ ਤਾਂ ਉਹਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਇਹ ਵਿਅਕਤੀ ਸਿਵਾਏ ਹੱਸਣ ਤੋਂ, ਠੱਠਾ ਕਰਨ ਤੋਂ, ਜਾਂ ਫਿਰ ਪਹਿਲਾਂ ਪਹਿਲਾਂ ਕੁਝ ਕੁ ਵੀਰਾਂ ਨੇ ਇਹ ਵੀ ਕਿਹਾ ਕਿ ਇਹ ਗਾਲਾਂ ਤੱਕ ਵੀ ਆਉਂਦਾ ਹੈ, ਤੇ ਇਹੋ ਜਿਹੇ ਵਿਅਕਤੀ ਨਾਲ ਗੁਰਮਤਿ ਦੀ ਵਿਚਾਰ ਕਰਨੀ ਬੜੀ ਔਖੀ ਹੈ। ਪਰ ਫਿਰ ਵੀ ਮੈਂ ਇਸ ਗੱਲੋਂ ਮੌਕਾ ਦਿੱਤਾ ਸੀ ਉਹਨੂੰ ਕਿ ਇੱਕ ਵਾਰੀ ਆ ਕੇ ਆਪਣਾ ਸਪਸ਼ਟੀਕਰਨ ਜਾਂ ਆਪਣਾ ਪੱਖ ਦੱਸ ਸਕੇ।
ਨਹੀਂ ਨਹੀਂ ਕੋਈ ਵੇਖੋ ਕੁਲਦੀਪ ਸਿੰਘ ਜੀ, ਗੱਲ ਇਹ ਹੈਗੀ ਹੈ, ਵੇਖੋ ਮੈਂ ਐਸੀ ਗੱਲ ਨਹੀਂ, ਇਹ ਅਜੇ ਵੀ ਸੁਣਦਾ ਨਾ, ਜੇ ਅਜੇ ਵੀ ਸੁਣਦਾ ਤੇ ਇਹਨੂੰ ਕੋਈ ਸ਼ੰਕਾ, ਇਹਨੂੰ ਅੱਜ ਮੌਕਾ ਆ ਜੇ, ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੈਗਾ ਇਹਨਾਂ ਵਿਹਲਿਆਂ ਬੰਦਿਆਂ ਨਾਲ ਗੱਲਾਂ ਕਰਨ ਵਾਸਤੇ।
ਹਾਂਜੀ ਜੀ
ਅਸੀਂ ਇਹਨਾਂ ਦੇ ਬਾਪੂ ਭਜਾਏ ਨੇ।
ਜੀ
ਜੇ ਗਾਂਹ ਕਿਤੇ ਸਭ ਪਹਿਲਾਂ ਤਾਂ ਤੀਹ ਲੱਖ ਜਿਹੜਾ ਬੰਦਾ ਜਰਮਨ 'ਚ ਬੈਠਾ ਤੀਹ ਲੱਖ ਦੇ ਲਾਗੇ ਛਾਗੇ ਉਹਨੇ ਲਾ ਦਿੱਤਾ ਇਹਨਾਂ ਤੇ ਪੱਚੀ ਤੀਹ ਲੱਖ।
ਜੀ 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 ਹੂੰ ਹੂੰ
ਪਹਿਲਾਂ ਤਾਂ ਉਹਨਾਂ ਦੀ ਉਹਨੂੰ ਕੰਪਨਸੇਟ ਕਰਨ, ਫਿਰ ਗਾਂਹ ਅਗਲੀ ਅਗਲੀ ਗੱਲਬਾਤ ਕਰਨਗੇ।
ਜੀ ਇੱਕ ਮਿੰਟ ਜੀ, ਸਰਦਾਰ ਕੁਲਦੀਪ ਸਿੰਘ ਵੇਕਅਪ ਖਾਲਸਾ ਵਾਲੇ ਕੁਝ ਗੱਲਬਾਤ ਕਰਨਾ ਚਾਹੁੰਦੇ।
ਸੋ ਗੱਲ ਇਹ ਹੈਗੀ ਵੀ ਅਜੇ ਵੀ
ਸਰਦਾਰ ਕੁਲਦੀਪ ਸਿੰਘ।
ਸਰਦਾਰ ਪ੍ਰਭਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਜੀ, ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਜੀ,
ਤੇ ਹਾਂਜੀ ਪ੍ਰਭਦੀਪ, ਮੈਂ ਆਪਣੇ ਕੁਲਦੀਪ ਸਿੰਘ ਦੇ ਕੰਪਿਊਟਰ ਤੇ ਉਹਨਾਂ ਦੇ ਸਕਰੀਨ ਤੇ ਵੇਖ ਰਿਹਾ, ਗੁਰਬਾਣੀ ਦੇ ਵਿੱਚ ਇੱਕ ਪ੍ਰਮਾਣ ਆ ਸਤਿਗੁਰਾਂ ਦਾ, ਗੁਰੂ ਅਰਜਨ ਦੇਵ ਜੀ ਦਾ, ਬਚਨ ਕਰੇ ਤੇ ਖਿਸਕ ਜਾਏ ਬੋਲੇ ਸਭ ਕੱਚਾ।
ਹਾਂ ਹਾਂ
ਇਹ ਵਿਅਕਤੀ ਦੇ ਮੈਸੇਜ, ਹਾਂਜੀ, ਇਸ ਵਿਅਕਤੀ ਦੇ ਮੈਸੇਜ ਮੈਂ ਪੜ੍ਹ ਰਿਹਾ ਤੇ ਉਹ ਕਿਸ ਤਰੀਕੇ ਦੇ ਨਾਲ ਕੁਲਦੀਪ ਸਿੰਘ ਦੇ ਨਾਲ ਵਾਅਦਾ ਕਰਕੇ ਤੇ ਉਸ ਤੋਂ ਬਾਅਦ ਐਨ ਮੌਕੇ ਤੇ ਅੱਜ ਸਵੇਰੇ ਤਕਰੀਬਨ ਇੱਕ ਵਜੇ ਉਸਦੇ ਮੈਸੇਜ ਆਏ ਵੀ ਸੌਰੀ ਮੈਂ ਆ ਨਹੀਂ ਸਕਦਾ। ਉਸ ਤੋਂ ਥੱਲੇ ਉਸਨੇ ਹਾ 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 ਕਰਕੇ ਇਦਾਂ ਦਾ ਮਤਲਬ ਲਿਖਿਆ ਹੋਇਆ, ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਹੋਇਆ, ਜਿਸ ਤਰ੍ਹਾਂ ਕਿ ਉਸਨੇ ਤੁਹਾਡੇ ਉੱਥੇ ਯੂਰਪ ਦੇ ਵਿੱਚੋਂ ਕੁਝ ਵੀਡੀਓ ਅਪਡੇਟ ਕੀਤੀਆਂ ਸੀ ਸਿੱਖ ਇਸ ਦੁਖਾਂਤ ਦੇ ਵਿੱਚ ਡੁੱਬੇ ਹੋਏ ਨੇ ਵੀ ਇਹ ਕੀ ਹੋ ਗਿਆ, ਸਾਡੀਆਂ ਦਸਤਾਰਾਂ ਲਹਿ ਗਈਆਂ। ਤੇ ਇਹ ਵੀਰ, ਮਤਲਬ ਵੀਰ ਕਹਿਣਾ ਵੀ ਮੈਂ ਇਸ ਨੂੰ ਉਚਿਤ ਨਹੀਂ ਸਮਝੂ, ਇਹ ਵਿਅਕਤੀ ਬੜੀ ਸ਼ੌਕ ਦੇ ਨਾਲ ਬੜੀ ਖੁਸ਼ੀ-ਖੁਸ਼ੀ ਇਹ ਕਹਿ ਰਿਹਾ ਸੀ ਪੰਥਪ੍ਰੀਤ ਦੀ ਛਾਤੀ ਤੇ ਚੜ੍ਹ ਗਏ, ਪੰਥਪ੍ਰੀਤ ਦੀ ਦਸਤਾਰ ਲਾਹ ਲਈ, ਪੰਥਪ੍ਰੀਤ ਦਾ ਹਜੂਰੀਆ ਸਾਡੇ ਕੋਲ ਆ ਜੀ, ਤੁਸੀਂ ਸੁਣਿਆ ਹੀ ਆ।
ਜੀ ਬਿਲਕੁਲ, ਉਹਨਾਂ ਨੇ ਵੀ ਕਿਹਾ ਕਿ ਨੱਕਾਂ ਚੋਂ ਖੂਨ ਵਗ ਰਿਹਾ।
ਤੇ ਹਾਂਜੀ ਤੇ ਹਾਂਜੀ ਨੱਕ ਦੇ ਵਿੱਚ ਉਹਨਾਂ ਦੀਆਂ ਨਾਸਾਂ ਚੋਂ, ਨੱਕ ਨਹੀਂ ਕਹਿੰਦਾ ਸੀ ਉਹਨਾਂ, ਉਹ ਵਰਡ ਨਾਸਾਂ ਯੂਜ਼ ਕਰ ਰਿਹਾ ਸੀ।
ਹਾਂ, ਨੱਕ
ਉਹ ਸਾਰੀਆਂ ਵੀਡੀਓ ਬਹੁਤ ਸੰਭਾਲੀਆਂ ਵੀ ਹੋਈਆਂ ਨੇ ਤੇ ਇੰਟਰਨੈਟ ਤੇ ਚੱਲ ਰਹੀਆਂ ਨੇ।
ਜੀ
ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਪਿਛਲੇ ਦਿਨੀ ਇਸ ਦਾ ਇੱਕ ਟਾਕ ਸ਼ੋਅ ਹੋਇਆ ਸੀ ਕੁਲਦੀਪ ਸਿੰਘ ਜੀ, ਮੌਂਟਰੀਅਲ ਦਾ ਇੱਕ ਕਾਫੀ ਪ੍ਰਸਿੱਧ ਰੇਡੀਓ ਸਟੇਸ਼ਨ ਆ, ਉਸ ਤੇ ਮੈਂ ਇਸ ਨੂੰ ਹੋਸਟ ਨੇ ਮੈਨੂੰ ਥੋੜਾ ਟਾਈਮ ਦਿੱਤਾ ਸੀ।
ਜੀ
ਮੈਂ ਪੂਰਾ ਟਾਕ ਸ਼ੋਅ ਸੁਣਨ ਤੋਂ ਬਾਅਦ ਦੇ ਵਿੱਚ ਇਸ ਨੂੰ ਕੁਝ ਸਵਾਲ ਕੀਤੇ ਸੀ ਵੀ ਤੂੰ ਕਹਿ ਰਿਹਾ ਮੇਰੇ ਤੇ ਕੇਸ ਬਣੇ ਹੋਏ ਨੇ ਪੰਜਾਹ ਦੇ ਕਰੀਬ ਪਿੱਛੇ, ਮੈਂ ਪਿੱਛੋਂ ਪੀਓ ਕਰਾਰ ਦਿੱਤਾ ਹੋਇਆ ਵਗੈਰਾ ਵਗੈਰਾ। ਫਿਰ ਇਹ ਕਹਿ ਰਿਹਾ ਸੀਗਾ ਆਪਣੇ ਉਸ ਜਰਮਨ ਦੀ ਕੋਰਟ ਨੇ ਇਹ ਪੰਥਪ੍ਰੀਤ ਦਾ ਪ੍ਰੋਗਰਾਮ ਰੋਕਣ ਦੇ ਲਈ ਆਰਡਰ ਕਰਤੇ ਸੀ। ਹਰ ਮੁਲਕ ਦੇ ਵਿੱਚ ਜਿਹੜੀ ਜਸਟਿਸ ਸਿਸਟਮ ਆ ਉਸ ਦਾ ਜੱਜ ਹੈ, ਉਸ ਉਸ ਦੇ ਹੁਕਮ ਨੂੰ ਉਸ ਤੋਂ ਸੀਨੀਅਰ ਹਾਈ ਕੋਰਟ, ਅਗਲੀ ਕੋਰਟ ਹੀ ਬਦਲ ਸਕਦੀ ਹੈ। ਇਹ ਕਿਵੇਂ ਹੋ ਗਿਆ ਵੀ ਇੱਕ ਪੁਲਿਸ ਜੱਜ ਦੇ ਹੁਕਮ ਨੂੰ ਬਦਲ ਕੇ ਪ੍ਰੋਗਰਾਮ ਕਰ ਰਹੀ ਸੀ? ਅਗਰ ਉੱਥੇ ਕੋਈ ਇਦਾਂ ਦਾ ਹੁਕਮ ਹੋਇਆ ਸੀ, ਮੈਂ ਇਸ ਤੋਂ ਉਹ ਵੀ ਪ੍ਰੂਫ ਮੰਗੇ ਸੀ, ਹੋਰ ਕਾਫੀ ਪ੍ਰੂਫ ਮੰਗੇ ਵੀ ਤੂੰ ਕੋਈ ਭਾਈ ਇੰਡੀਆ ਪੰਜਾਬ ਦੇ ਵਿੱਚ ਤੇਰੇ ਨਾਂ ਤੇ, ਕਹਿੰਦਾ ਮੇਰੇ ਨਾਂ ਤੇ ਐਫ ਆਈ ਆਰ ਹੋਈਆਂ ਹੋਈਆਂ ਨੇ। ਜੋ ਡੇਹਲੋਂ ਦੇ ਨੇੜੇ ਇੱਕ ਕਾਂਡ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਬਦਲੇ ਇੱਕ ਬੀਬੀ ਨੂੰ ਮਾਰਤਾ ਸੀ, ਇਹ ਕਹਿੰਦਾ ਉਸ ਵਿੱਚ ਮੇਰਾ ਨਾਂ। ਮੈਂ ਹਰ ਤਰ੍ਹਾਂ ਦੇ ਨਾਲ ਇਸ ਤੋਂ ਪ੍ਰੂਫ ਮੰਗਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਉਸ ਰੇਡੀਓ ਦੇ ਹੋਸਟ ਨੂੰ ਭੇਜ ਦਿਓ ਜਾਂ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਪਾ ਦਿਓ। ਮੈਂ ਹੁਣ ਵੀ ਉਸ ਦੇ ਜੋ ਦੋਸਤ ਮਿੱਤਰ, ਉਸ ਨੂੰ ਜਾਣਨ ਵਾਲੇ, ਉਸ ਦੇ ਉਸ ਦੇ ਸਪੋਰਟਰ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇੱਕ ਬੇਨਤੀ ਰੂਪ ਚ ਕਰੂੰਗਾ ਕਿ ਉਹ ਤੁਹਾਨੂੰ ਤੁਸੀਂ ਆਪਣਾ ਈਮੇਲ ਅਨਾਉਂਸ ਕਰ ਦਿਓ।
ਜੀ ਜੀ
ਆਪਣੇ ਪ੍ਰੋਗਰਾਮ ਦੇ ਦੌਰਾਨ ਕੋਈ ਪ੍ਰੂਫ ਜੋ ਉਸਨੇ ਪਿਛਲੇ ਦਿਨੀ ਰੇਡੀਓ, ਮੈਂ ਉਹ ਕਹਿ ਵੀ ਦਊਂਗਾ ਦਿੰਨਾ ਹਮ ਸਫਰ ਤੇ ਜੋ ਇਸਨੇ ਕਿਹਾ ਵੀ ਇਹ ਇਦਾਂ ਦੇ ਮਤਲਬ ਮੇਰੇ ਤੇ ਕੇਸ ਚੱਲ ਰਹੇ ਨੇ, ਸਾਡੇ ਤੇ ਕਿਉਂ ਚੱਲ ਰਹੇ ਨੇ, ਇਹ ਲੋਕਾਂ ਦੇ ਕਿਉਂ ਨਹੀਂ ਚੱਲ ਰਹੇ। ਇਸ ਵਿਅਕਤੀ ਨੇ ਹੁਣ ਤੱਕ ਆਪਾਂ ਨੂੰ ਕਿਤੇ ਵੀ ਕੋਈ ਪ੍ਰੂਫ ਨਹੀਂ ਇਸ ਦਾ ਮਿਲਿਆ।
ਸਾਡੇ ਸਤਿਕਾਰਯੋਗ ਗਿਆਨ ਸਿੰਘ ਕੋਟਲੀ ਨੇ ਇੱਥੇ ਵੈਨਕੂਵਰ ਦੇ ਵਿੱਚ, ਉਹਨਾਂ ਨੇ ਦੋ ਸਤਰਾਂ ਲਿਖੀਆਂ ਨੇ। ਉਸ ਤੋਂ ਬਾਅਦ ਵਪਾਰਕ ਸੰਦੇਸ਼ ਤੇ ਗੱਲਬਾਤ ਨੂੰ ਅੱਗੇ ਤੋਰਾਂਗੇ। ਸੇਵਾ ਧਰਮ ਤੇ ਰੱਬ ਦੇ ਨਾਮ ਉੱਤੇ ਝੂਠ ਰੱਜ ਕੇ ਅਸੀਂ ਉਚਾਰਦੇ ਹਾਂ, ਦਿੰਦੇ ਭਾਸ਼ਣ ਹਾਂ ਗਰਮ ਸਟੇਜ ਉੱਤੇ, ਤਾਰਾਂ ਫੋਕੀਆਂ ਗੱਜ ਕੇ ਮਾਰਦੇ ਹਾਂ। ਜਦੋਂ ਕਦੇ ਕੁਰਬਾਨੀ ਦੀ ਲੋੜ ਹੋਵੇ ਦੀਨ ਧਰਮ ਨੂੰ ਕੁਰਸੀ ਤੋਂ ਵਾਰਦੇ ਹਾਂ। ਨਹੀਂ ਉਹ ਕਿਰਤ ਕਮਾਈ ਦੀ ਲੋੜ ਸਾਨੂੰ, ਬੁੱਤਾ ਲੋਕਾਂ ਦੀ ਜਰਮਨੀ ਵਾਲਿਆਂ ਦੀ ਜੇਬ ਚੋਂ ਸਾਰਦੇ ਹਾਂ। ਲੋਕੀ ਘੋਟਣੇ ਧਰਮ ਦੇ ਨਾਮ ਉੱਤੇ, ਇਹੀ ਧੰਦਾ ਤੇ ਇਹੀ ਈਮਾਨ ਸਾਡਾ। ਨਹੀਂ ਉਹ ਧਰਮ ਤੇ ਕਰਮ ਦੀ ਲੋੜ ਸਾਨੂੰ, ਕੋਠੀ ਕਾਰ ਤੇ ਪੈਸਾ ਭਗਵਾਨ ਸਾਡਾ।